ਹੁਣ ਕਬਜੀ ਹੋ ਰਹੀ ਆ ਯਾਰ।
ਉਹ ਚਾਚੇ ਵਾਲਿਆ, ਪਹਿਲਾਂ ਤਾਂ ਮੈਂ ਤੇਰਾ ਭਰਾ ਲੱਗਦਾ, ਤੁਸੀਂ ਗੰਦ ਪਾ ਰੱਖਿਆ ਇੱਥੇ ਭੈਣ ਚੋਦ। ਐ ਨਹੀਂ ਵੀ ਘਰੇ ਘਰੇ ਗੱਲ ਲਿਆ ਕਰੋ।
ਚਾਚਾ, ਗਾਲ ਕਿਵੇਂ ਦਿੰਨਾ ਯਾਰ ਤੂੰ?
ਗਾਲ ਦੇਣਾ ਫਿਰ ਘਰੇ ਉਹ ਕਰ ਲਿਆ ਕਰੋ। ਇੱਥੇ ਮੈਂ ਕੱਲ ਲੰਘਿਆ ਜਾਂਦਾ ਸੀ ਪਤੰਦਰਾ, ਰਾਤ ਨੂੰ ਹੱਥ ਨੇ ਮੈਂ ਗੇੜਾ ਮਾਰਨ ਆਇਆ, ਮੈਂ ਡਰ ਗਿਆ, ਮੈਂ ਕਿਤੇ ਸੱਪ ਪਿਆ ਤੇ ਗੰਦ ਤੁਸੀਂ ਪਾਉਣੇ ਹੋ ਇੱਥੇ। ਕਿਵੇਂ ਆ ਬਾਬਾ?
ਠੀਕ ਹੈ ਬਿਨਾ, ਤੁਸੀਂ ਦੱਸੋ।
ਵਧੀਆ ਬਾਬਾ। ਇੱਥੇ ਸਾਡੇ ਵਾਲਾ ਸੀਰੀ ਤਾਂ ਹੀ ਦੇਖਿਆ ਬਾਬਾ ਚਰਨਾ।
ਗੁੰਮਸ਼ੁਦਾ ਦੀ ਤਲਾਸ਼, ਇਹ ਤਾਂ ਸਾਡੇ ਵਿਹੜੇ ਵਾਲੇ ਹੀ ਹੋ, ਇਹ ਤਾਂ ਲੱਛਣ ਹੀ ਮਾੜੇ ਸੀ।
ਬਾਬਾ ਜੀ, ਤੁਹਾਨੂੰ ਇੰਨੇ ਸਾਲ ਹੋ ਗਏ।
ਹਾਂ ਹਾਂ।
ਕੋਈ ਦਾ ਉੱਤੇ ਡਿੱਗ ਪਊ ਇੱਥੇ, ਗਾਦਾ ਵੀ ਤੁਹਾਡੇ ਸਾਹਮਣੇ ਕੀਤਾ ਪਿਆ ਇੰਨਾ ਹੀ।
ਉਹ ਬੱਚਾ ਹੀ ਨਹੀਂ ਬੋਲਦੇ ਹੁੰਦੇ, ਇਹ ਜੰਗਲਾਂ 'ਚ ਹੀ ਤਪੱਸਿਆ ਹੁੰਦੀ ਹੁੰਦੀ ਆ।
ਜੰਗਲਾਂ ਤੇ ਬਸ ਹੈਗੀ ਇੱਥੇ ਮੁਸ਼ਕ ਮਾਰਦੀ ਸੜੀ ਜਿਹੀ।
ਮੁਸ਼ਕ ਮਾਰਦੀ ਆ, ਹੁਣ ਫਿਰ ਆਸੇ ਤੇ ਪਾਸੇ ਉਹ ਮਰ ਜਾਂਦੇ ਆ ਕੋਈ ਫਿਰ ਉਹ ਤਾਂ ਮੁਸ਼ਕ ਮਾਰਨੀ ਪੈਂਦੀ ਆ ਸਾਧੂ ਸੰਤਾਂ ਨੂੰ ਕੋਈ।
ਕਿਸੇ
ਉਹ ਅੱਜ ਭੈਣ ਚੋਦ ਦੀ ਭੁੱਕੀ ਬਾਹਲੀ ਖਾਧੀ ਗਈ, ਕਬਜੀ ਹੋ ਰਹੀ ਆ ਯਾਰ। ਬਾਲੇ ਤੰਗ ਹੀ ਬਾਲੇ ਹੋ ਰਹੇ ਆ ਯਾਰ।
ਕੰਜਰ ਦਾ ਐਤਕੀ ਨਾ ਸੀਰੀ ਜਿਹਾ ਰੱਖ ਕੇ ਬੁੜੇ ਨੇ ਸੜਿਆ ਜਾਵਾਂ ਪੰਗਾ ਲੈ ਲਿਆ। ਸਾਰਾ ਦਿਨ ਕਦੇ ਤਾਂ ਮਿਰਜ਼ਾ ਬਣ ਕੇ ਖੜ ਜਾਂਦਾ ਪਿੰਡ 'ਚ, ਬੁੜੀਆਂ ਤੋਂ ਲਾਂਬੇ ਦਵਾਈ ਜਾਂਦਾ। ਲੈ ਸਕੂਟਰੀ ਤੇ ਆ ਗਿਆ ਅੱਜ ਖਰਚਾ ਕਰਾਉਣ ਨੂੰ। ਲੈ ਪਤਾ ਨੀ ਹੁਣ ਕਿੱਧਰ ਮਰਿਆਗਾ, ਇੱਥੇ ਵੀ ਹੈ ਨਹੀਂਗਾ। ਉਹ ਬੈਠਾ ਲੈ। ਓਏ ਇੱਥੇ ਕੀ ਕਰਦਾ? ਆ ਇੱਧਰ। ਐਂ ਦਾ ਯਾਰ ਕਰੀ ਕੀ ਜਾਂਦਾ ਉੱਥੇ ਯਾਰ?
ਇਹ ਕਿੱਧਰੋਂ ਆ ਗਿਆ ਯਾਰ?
ਓਏ ਇੱਥੇ ਕੀ ਕਰਦਾ ਸੀ?
ਉਹ ਚਾਚਾ, ਪਹਿਲਾਂ ਮਾਲ ਆਉਂਦਾ ਸੀਗਾ ਮਾੜਾ, ਕੱਲ ਆ ਗਿਆ ਚੰਗਾ, ਮੈਂ ਤਾਂ ਉਹਦੇ ਹਿਸਾਬ ਤੇ ਹੀ ਖਾ ਗਿਆ, ਹੁਣ ਕਬਜੀ ਹੋ ਰਹੀ ਆ ਯਾਰ।
ਉਹ ਚਾਚੇ ਵਾਲਿਆ, ਪਹਿਲਾਂ ਤਾਂ ਮੈਂ ਤੇਰਾ ਭਰਾ ਲੱਗਦਾ, ਤੁਸੀਂ ਗੰਦ ਪਾ ਰੱਖਿਆ ਇੱਥੇ ਭੈਣ ਚੋਦੋ। ਤੁਹਾਨੂੰ ਐ ਨਹੀਂ ਵੀ ਘਰੇ ਘਰੇ ਗੱਲ ਲਿਆ ਕਰੋ।
ਚਾਚਾ, ਗਾਲ ਕਿਵੇਂ ਦਿੰਨਾ ਯਾਰ ਤੂੰ?
ਗਾਲ ਦੇਣਾ ਫਿਰ ਘਰੇ ਉਹ ਕਰ ਲਿਆ ਕਰੋ। ਇੱਥੇ ਮੈਂ ਕੱਲ ਲੰਘਿਆ ਜਾਂਦਾ ਸੀ ਪਤੰਦਰਾ, ਰਾਤ ਨੂੰ ਹੱਥ ਨੇ ਮੈਂ ਗੇੜਾ ਮਾਰਨ ਆਇਆ, ਮੈਂ ਡਰ ਗਿਆ, ਮੈਂ ਕਿਤੇ ਸੱਪ ਪਿਆ ਤੇ ਗੰਦ ਤੁਸੀਂ ਪਾਉਣੇ ਹੋ ਇੱਥੇ।
ਚਾਚਾ, ਗਾਲ ਗੂਲ ਨਾ ਕੱਢੀ ਤੂੰ ਬਾਅਦ।
ਗਾਲ ਨਹੀਂ ਕੱਢਣੀ, ਚੱਲ ਘਰੇ ਮਸ਼ੀਨ ਲੱਗਣੀ ਆ ਤੂੜੀ ਵਾਲੀ ਤੇ ਅੰਦਰ ਵੜਨਾਗਾ ਕਮਰੇ ਚ, ਐਨਕਾਂ ਹੀ ਲਾ ਲਾ ਉਹਦੀਆਂ।
ਚਾਚਾ, ਆਰੇ ਵਾਲਾ ਪਾਣੀ ਤੇ ਲਿਆ ਆਂਦਾ।
ਆਰੋ ਵਾਲਾ ਨਾ ਤੈਨੂੰ ਕਿਤੇ ਇੱਥੇ ਲੱਕ ਲਾ ਦੇਖ, ਇੰਨਾ ਪਾਣੀ ਆ।
ਓਏ ਇਹ ਤਾਂ ਖੈਰ ਆ, ਨੂਨ ਵਰਗਾ ਪਾਣੀ ਆ।
ਹੈਗਾ ਖਾਰਾ ਤੁਹਾਨੂੰ ਮਿਲਦਾ ਹੈਗਾ ਕਹੇ ਤੋਂ।
ਓਏ ਚਾਚਾ ਆ ਆ ਆ।
ਚੱਲ ਚੱਲ ਆ, ਇਹਦੇ ਬਿਨਾਂ ਸਰਦਾ ਨਹੀਂ ਸੀ, ਸਾਈਕਲ ਖੜਾ ਕਰੇ।
ਓਏ ਚਾਚਾ, ਬੋਲੀ ਭੋਜਦੀ ਆ ਓਏ।
ਭਾਈ ਦੀ ਆ ਬਾਲੀ, ਨਾਲੇ ਉਹਨਾਂ ਦੀ ਬੁੜੀ ਲਾਂਭਾ ਦੇ ਕੇ ਗਈ ਹੈਗੀ, ਕਹਿੰਦੀ ਮੇਰੇ ਕੋਲ ਦੀ ਗੀਤ ਗਾ ਕੇ ਲੰਘਦਾ ਹੈਗਾ।
ਚਾਚਾ ਯਾਰ, ਮੇਰਾ ਤਾਂ ਸ਼ੌਂਕ ਆ, ਮੈਂ ਤਾਂ ਸ਼ੌਂਕ ਪੂਰੇ ਕਰਨੇ ਆ।
ਸ਼ੌਂਕ ਸ਼ੌਂਕ ਨਹੀਂ, ਤੂੰ ਆਹ ਐਨਕਾਂ ਲਾ ਤੇ ਨਾਲੇ ਅੰਦਰ ਤੂੜੀ ਵਾਲੇ ਕਮਰੇ 'ਚ ਵੜਨਾ ਹੈਗਾ, ਚੱਲ।
ਚਾਚਾ, ਉਦੋਂ ਤੂੰ ਕਹਿੰਦਾ ਸੀ 50 ਰੁਪਏ ਵਾਲੀਆਂ, ਆਹ ਦੇਖ ਓਏ 500 ਵਾਲੀਆਂ ਲਿਆਂਦੀਆਂ।
ਉਹ 500 ਵਾਲੀਆਂ ਭਰਾਵਾ ਪੈਸੇ ਖਰਾਬ ਕਰੀ ਜਾਂਦਾ ਰਹਿਣਾ ਇਹੋ ਜਿਹੇ ਕੰਮਾਂ ਤੇ। ਘਰੇ ਤੁਹਾਡੀਆਂ ਬੁੜੀਆਂ ਲਾਂਭਾ ਦਿੰਦੇ, ਗੁੜ ਚਾਹ ਹੀ ਮੁੱਕਿਆ ਪਿਆਗਾ।
ਪੈਸੇ ਤੂੰ ਫੜ ਕੇ ਲਾਏ ਨਾ, ਗੁੜ ਚਾਹ ਵੀ ਨਹੀਂ ਲਿਆਉਂਦਾ।
ਚਾਚਾ, ਤੁਸੀਂ ਮੈਨੂੰ ਉਹ ਪੈਸੇ ਵੀ ਨਹੀਂ ਦਿੱਤੇ, 5000, ਮੈਂ ਸਾਲੀ ਦੇ ਵਿਆਹ ਤੇ ਜਾਣਾ।
ਉਹ ਚੱਲ ਯਾਰ, ਤੂੰ ਘਰੇ ਚੱਲ ਦਿਆਂਗੇ, ਚੰਗਾ ਆ ਜਾ।
ਘਰੇ ਕੀ ਕਰਨਾ ਚਾਚਾ ਇੱਥੇ? ਮੈਂ ਮੋਟਰ ਉਹ ਮੈਂ ਮੋਟਰ ਛੱਡ ਰੱਖੀ ਐ।
ਤੂੜੀ ਵਾਲੀ ਮਸ਼ੀਨ ਲੱਗਣੀ ਆ, ਅੰਦਰ ਵੜਨਾ। ਮੋਟਰ ਕੋਈ ਨਾ, ਬਥੇਰਾ ਬਾਣ ਪਿਆ ਹਜੇ ਰਮਨ ਵਾਲਾ, ਚੱਲ।
ਉਹ ਫੇਰ ਤੂੰ ਮੈਨੂੰ ਕਹੇਂਗਾ ਲਾਂਭਾ ਦਵਾਤਾ, ਕਿਸੇ ਤੇ ਪਾਣੀ ਪਾਤਾ।
ਓਏ ਆ ਜਾ ਭਰਾਵਾ, ਤੂੰ ਜਿਉਣਾ ਮੁੜ ਬਣਿਆ ਫਿਰਦਾ, ਪਰਨਾ ਜਾਂ ਨਾ ਬੰਨਿਆ ਕਰਾਂ।
ਘੈਂਟ ਲੱਗਦਾ ਨਾ ਚਾਚਾ?
ਲੱਗਦਾ ਘੈਂਟ, ਚੱਲ ਚੱਲ ਇੱਧਰ।
ਅਸੀਂ ਇੱਥੇ ਵਗ ਚੱਲਦੇ ਆ।
ਤੇ ਇਹਨੂੰ ਦਾਜ ਚ ਦੇਂਗਾ, ਇੱਥੇ ਕੋਈ ਲੈ ਜਾਊਗਾ, ਛੇੜ ਦੂ ਇਹਨੂੰ।
ਚੱਲ ਤੂੰ ਚੱਲ, ਮੈਂ ਆ ਗਿਆ ਫਿਰ, ਪਾਣੀ ਤਾਂ ਪੀ ਲਾ ਮੈਂ।
ਪੀ ਲਾਂ ਪਾਣੀ, ਭੈਣ ਦਾ ਨਾ ਗੰਦ ਪਾ ਰੱਖਿਆ ਵੱਟ ਤੇ ਮੇਰੇ ਸਾਲੇ ਨੇ, ਢੇਰੀਆਂ ਲਾਈਆਂ ਪਈਆਂ ਨੇ। ਰੋਜ਼ ਵੱਟ ਤੇ ਬਹਿ ਜੂ, ਐ ਨੀ ਵੀ ਘਰੇ ਗੱਲ ਆ। ਭੁੱਕੀ ਖਾਈ ਜਾਊ ਸਾਰਾ ਦਿਨ, ਡਾਂਗ ਵਰਗੇ ਕੱਢਦਾਗਾ।
ਚਾਚਾ, ਉਹ ਪਾਣੀ ਆਰੋ ਵਾਲਾ ਲਿਆ ਕੇ ਰੱਖਿਆ ਕਰੇ ਤਾਂ ਯਾਰ ਕੌੜਾ ਹੈਗਾ।
ਓਏ ਆ ਜਾ ਯਾਰ ਤੂੰ, ਇੱਧਰੋਂ ਤੈਨੂੰ ਰੱਖ ਕੇ ਪੰਗਾ ਲੈਤਾ ਸੀ ਤਾਂ ਫਸ ਗਏ।
ਚੱਲ ਮੈਂ ਆ ਗਿਆ, ਤੂੰ ਚੱਲ। ਓਏ ਚਾਚਾ, ਚਾਬੀ ਕਿੱਧਰ ਗਈ ਓਏ? ਚਾਬੀ ਕਿੱਧਰ ਡੇਗ ਲਈ? ਇਹ ਪਈ ਆ ਕੰਜਰ ਦੀ, ਇਹ ਵੀ ਨਹੀਂ ਬੋਲਦੀ ਯਾਰ। ਯਾਰ ਇੱਕ ਗੱਲ ਐ ਸੋਚਣ ਵਾਲੀ, ਭੈਣ ਦੇ ਯਾਰ ਦਾ ਬੁੜਾ ਜਿਹਾ ਇਹਨਾਂ ਦਾ ਮੰਡੀ 'ਚ ਕੱਢਿਆ ਤਾਂ ਇਹ ਜਵਾਕ ਜਿਹਾ ਤਪਾਈ ਜਾਂਦਾ ਰਹਿੰਦਾ। ਇਹ ਕਿੱਧਰ ਯਾਰ? ਇਹ ਤਾਂ ਪੰਗੀ ਲੈ ਲਿਆ। ਹੁਣ ਕਹਿੰਦੇ ਤੂੜੀ ਬਣਾਉਣੀ ਆ। ਆਪਾਂ ਘਰੇ ਹੀ ਚੱਲਦੇ ਆ, ਸਕੂਟਰੀ ਜੀ ਘਰੇ ਖੜਾ ਕੇ ਆਪੇ ਲੈ ਜਾਣਗੇ। ਹੁਣ ਤੂੜੀ 'ਚ ਸੁਭਾਅ 'ਚ ਕੌਣ ਬੜੇ ਭੈਣ ਦੀ ਮਰਾ ਗਿਆ ਯਾਰ, ਇਹ ਮਾਰਨਗੇ ਅੱਜ। ਇੱਕ ਤਾਂ ਗਰਮੀ ਬੜੀ ਐ, ਇੱਕ ਉਧਰੋਂ ਸਾਲੀ ਦੇ ਵਿਆਹ ਤੇ ਜਾਣਾ। ਮੈਂ ਤਾਂ ਕਹਿੰਦਾ ਘਰੇ ਹੀ ਚੱਲ ਯਾਰ, ਸਕੂਟਰੀ ਜੀ ਘਰੇ ਖੜਾ ਦਿਆਂਗੇ। ਚੱਲ ਐਂ ਕਰਦੇ ਆ।
ਕੰਜਰ ਦੇ ਨੇ ਕਿੱਧਰ ਦੁਪਹਿਰੇ ਦੁਪਹਿਰੇ ਭਕਾਈ ਕਰਾਈ ਹੈਗੀ, ਖੇਤ ਜਾ ਕੇ ਬਹਿ ਜਾਂਦਾਗਾ। ਆਈ ਨਹੀਂ ਯਾਰ ਹਜੇ, ਟਾਈਮ ਕਿੰਨਾ ਕੁ ਹੋ ਗਿਆ? ਕੰਜਰ ਦਾ ਅੱਧਾ ਘੰਟਾ ਹੋ ਗਿਆ ਯਾਰ, ਆਇਆ ਹੀ ਨਹੀਂ ਹਜੇ। ਘਰੇ ਘੁਰੇ ਤਾਂ ਨਹੀਂ ਵਗ ਗਿਆ ਉਧਰ ਯਾਰ ਕਿਤੇ? ਫੋਨ ਲਾ ਕੇ ਪੁੱਛਾਂ ਯਾਰ ਹਰਮਨ ਨੂੰ। ਹੈਲੋ,
ਹੈਲੋ।
ਉਹ ਕਿਵੇਂ ਹਰਮਨ?
ਵਧੀਆ ਯਾਰ, ਤੂੰ ਸੁਣਾ, ਕਿੱਦਾਂ ਨੇ?
ਵਧੀਆ ਵਧੀਆ ਵਧੀਆ। ਉਹ ਸਾਡੇ ਵਾਲਾ ਯਾਰ ਸੀਰੀ ਤਾਂ ਨਹੀਂ ਇੱਧਰ ਘਰੇ ਆਇਆ ਯਾਰ?
ਨਾ ਯਾਰ, ਮੈਂ ਤਾਂ ਗਲੀ 'ਚ ਹੀ ਬੈਠਾ ਸੀ, ਅਜੇ ਤੱਕ ਟੱਪਿਆ ਨਹੀਂ। ਚੱਲ ਕੀ ਆ, ਮੈਂ ਪਾਣੀ ਪੂਣੀ ਪੀਣ ਗਿਆ ਹੋਵਾਂ, ਉਦੋਂ ਵਗ ਗਿਆ ਹੋਵੇ।
ਮਾੜਾ ਮਾੜਾ ਦੇਖ ਕੇ ਆਈ ਯਾਰ ਇੱਧਰ ਬਾਈ ਬਣ ਕੇ, ਤੈਨੂੰ ਤਾਂ ਨੇੜੇ ਆ ਯਾਰ, ਮੈਨੂੰ ਇੱਧਰ ਦੁਪਹਿਰੇ ਕਿੱਧਰ ਆਉਂ ਯਾਰ, ਮੈਂ ਦੇਖ ਕੇ ਆਈ ਯਾਰ, ਭੈਣ ਦਾ ਰਾਕੜ ਕੰਨਾ ਬਾਹਲਾ ਗਾ।
ਠੀਕ ਆਉਣਾ ਘਰੇ ਫਿਰ। ਚੱਲ, ਕਿਉਂ, ਐ ਕੀ ਹੋ ਗਿਆ?
ਉਹ ਕੁਛ ਨੀ ਯਾਰ, ਬਸ ਗੱਲ ਨੀ ਕਹਾਉਂਦਾ, ਸਾਰਾ ਦਿਨ ਮਿਰਜ਼ਾ ਬਣਿਆ ਰਹਿੰਦਾ, ਟੌਰਾ ਛੱਡ ਕੇ ਐਨਕਾਂ ਲਾ ਲੂਗਾ, ਜੇ ਕਹਿ ਦਈਏ ਫਿਰ ਗੁੱਸਾ ਕਰ ਜਾਂਦਾਗਾ।
ਐਂ ਤਾਂ ਫਿਰ ਗੱਲ
ਹੋਰ ਘਰੇ ਮਾੜਾ ਦੇਖ ਕੇ ਆਈ ਯਾਰ ਇੱਧਰ, ਚੰਗਾ ਮੈਨੂੰ ਦੱਸੀ ਫਿਰ, ਮੈਂ ਤੈਨੂੰ ਫੋਨ ਲਾ ਲੂੰਗਾ ਦੁਬਾਰੇ।
ਚੰਗਾ, ਦੇਖ ਕੇ ਆਉਣਾ। ਚੰਗਾ।
ਠੀਕ।
ਪਤਾ ਨਹੀਂ ਕੰਜਰ ਦਾ ਊਂ ਨਾ ਕਿਤੇ ਯਾਰ ਗਲ ਪੈ ਜੇ। ਉਹ ਤਾਂ ਰੁਪਈਏ ਡੁੱਬਣਗੇ ਡੁੱਬਣਗੇ, ਇਹੋ ਜਿਹੇ ਤਾਂ ਹੋਰ ਲੈ ਕੇ ਮਰਦੇ ਹੁੰਦੇ ਆ ਨਾਲ। ਕਰਦੇ ਤਾਂ ਉਹਦੀ ਕਹਿ ਦੇਣਗੇ। ਕਿਹਦਾ ਆ ਗਿਆ? ਪੁੱਛਾਂ ਹਰਮਨ ਦਾ। ਹੈਲੋ।
ਹੈਲੋ।
ਹਾਂ ਹਰਮਨ, ਕੀ ਬਣਿਆ?
ਉਹ ਮੈਂ ਕਰਾਉਣਾ ਤੇਰੀ ਗੱਲ ਉਹਨਾਂ ਤੇ, ਉਹਦੀ ਬਹੂ ਬੈਠੀ ਆ ਯਾਰ ਘਰੇ, ਉਹ ਆਪ ਤਾਂ ਦੀਂਹਦਾ ਨੀ ਕਿਤੇ, ਸਕੂਟਰੀ ਤੁਹਾਡੀ ਉਰੇ ਖੜੀ ਆ।
ਅੱਛਾ, ਕਿ ਘਰੇ ਖੜਾ ਗਿਆ ਸਕੂਟਰੀ, ਫਿਰ ਆਪ ਕਿੱਧਰ ਗਿਆ? ਗੱਲ ਕਰਾਈ ਮੇਰੀ।
ਹਾਂ, ਸਕੂਟਰੀ ਘਰੇ ਖੜਾ ਗਿਆ, ਪਤਾ ਨੀ ਕਿੱਧਰ ਗਿਆ, ਉਹਦੀ ਬਹੂ ਨਾਲ ਗੱਲ ਕਰਾ ਦੇਣਾ ਮੈਂ ਤੇਰੀ।
ਗੱਲ ਕਰਾਈ ਮੇਰੀ।
ਹੈਲੋ।
ਹਾਂ ਬਈ ਚਰਨਾ, ਇੱਧਰ ਤੁਹਾਡੇ ਹੀ ਆਇਆਗਾ?
ਉਹ ਤਾਂ ਤੁਹਾਡੇ ਕੰਮ ਤੇ ਆਇਆ ਹੋਇਆ ਸੀ ਬਾਈ।
ਨਾ ਜੀ, ਇੱਥੇ ਤਾਂ ਆਇਆ ਨਹੀਂਗਾ, ਸਕੂਟਰੀ ਲੈ ਕੇ ਆਇਆ ਸੀ, ਸਕੂਟਰੀ ਤਾਂ ਇੱਥੇ ਘਰੇ ਹੀ ਖੜਾ ਗਿਆ ਤੁਹਾਡੇ।
ਸਕੂਟਰੀ ਤਾਂ ਖੜੀ ਆ ਭਾਈ, ਉਹ ਆਪ ਤਾਂ ਆਇਆ ਨੀ ਨਾ।
ਪਤਾ ਨਹੀਂ ਫਿਰ ਇੱਥੇ ਤਾਂ ਆਇਆ ਨਹੀਂ, ਆਪਣੇ ਖੇਤੋਂ ਆਇਆ ਸੀਗਾ, ਘਰੇ ਆਇਆ ਨਹੀਂ ਹੈਗਾ। ਮੈਂ ਕਿਹਾ ਕਿਤੇ ਇੱਧਰ ਨਾ ਆ ਗਿਆ ਹੋਵੇ ਘਰੇ, ਫਿਰ ਸਕੂਟਰੀ ਖੜਾ ਕੇ ਘਰੇ ਕਿੱਧਰ ਭੱਗ ਗਿਆ?
ਪਤਾ ਨੀ ਭਾਈ, ਉਹ ਤਾਂ ਇੱਧਰ ਵਗ ਗਿਆ, ਕਹਿੰਦਾ ਪਾਣੀ ਪੂਣੀ ਪੀ ਕੇ ਕਹਿੰਦਾ ਮੈਂ ਜਾਨਾ ਚਾਚੇ ਕੀ ਤੂੜੀ ਤਾੜੀ ਪਾਉਣੀ ਆ।
ਚੱਲ ਭਾਈ ਅਸੀਂ ਪਤਾ ਕਰਦੇ ਆਂ। ਠੀਕ ਆ।
ਹਾਂ ਭਾਈ।
ਠੀਕ। ਕੰਜਰ ਦਾ ਕਿੱਧਰ ਭੱਗ ਗਿਆ ਯਾਰ, ਇਹ ਤਾਂ ਨਵਾਂ ਸਿਆਪਾ ਛੇੜਤਾ। ਕਿਹੜੀ ਤੂੜੀ, ਹੁਣ ਇਹਨੂੰ ਭਾਲਣਾ ਪਊ। ਹਰਮਨ ਨੂੰ ਯਾਰ ਕਹਿ ਦਿੰਦੇ ਆ, ਫਿਰ ਦੇਖ ਆਉਣੇ ਆ ਕਿਤੇ। ਹੈਲੋ।
ਹੈਲੋ।
ਓਏ ਹਰਮਨ, ਉਹ ਤਾਂ ਯਾਰ ਪਤਾ ਨਹੀਂ ਫਿਰ ਹੁਣ ਉਹਨਾਂ ਦੇ ਘਰ ਦੇ ਵੀ ਕਹਿੰਦੇ ਪਤਾ ਨਹੀਂ ਕਿੱਧਰ ਗਿਆ। ਆਪਾਂ ਮਾੜਾ ਜਿਹਾ ਦੇਖ ਕੇ ਆਈਏ, ਮੋੜ ਤੇ ਆਏਗਾ ਤੂੰ?
ਕੱਠੇ ਦੇ ਦੇਖ ਕੇ ਆਵਾਂਗੇ।
ਆਪਾਂ ਪਿੰਡ 'ਚ ਆਪਣੇ 'ਚ ਯਾਰ ਦੇਖ ਆਉਣੇ ਆ, ਸੱਥ ਸੁੱਥ 'ਚ ਨਾ ਬਹਿ ਗਿਆ ਹੋਵੇ ਜਾਂ ਕਿਤੇ, ਭੈਣ ਦਾ ਰੂੰ ਨਾ ਕੁਛ ਕਰਕੇ ਮਰ ਜੇ ਯਾਰ, ਉਹਦਾ ਹੈ ਹੀ ਨਹੀਂ, ਬੇਕਾਰ ਆ ਬੰਦਾ, ਅਸੀਂ ਤਾਂ ਫਸ ਗਏ ਯਾਰ।
ਚੱਲ ਦੇਖ ਲੈਨੇ ਭਰਾਵਾ, ਆ ਜਾ ਤੂੰ ਨਗੀਨਾ ਮੋੜ ਤੇ ਆ।
ਹਾਂ, ਮੈਂ ਮੋਟਰਸਾਈਕਲ ਲੈ ਕੇ ਆਉਣਾ। ਹਾਂ ਹਾਂ, ਮੈਂ ਮੋਟਰਸਾਈਕਲ ਲੈ ਕੇ ਆਉਣਾ। ਚੰਗਾ, ਆ ਜਾ ਯਾਰ।
ਚੰਗਾ ਚੰਗਾ।
ਚੰਗਾ।
ਆ ਗਿਆ ਓਏ।
ਆ ਜਾ ਯਾਰ ਹਰਮਨ ਛੇਤੀ ਯਾਰ, ਪੰਗਾ ਲੈ ਲਿਆ ਯਾਰ ਉਹਨੂੰ ਰੱਖ ਕੇ ਅਸੀਂ ਤਾਂ ਐਤਕੀ ਸੀਰੀਜ਼ ਨੂੰ।
ਅੱਛਾ ਕੇ ਚੱਲ ਦੇਖਦੇ ਆਂ ਭੈਣ ਦੀ।
ਹੋਰ ਯਾਰ ਦੇਖ ਕੇ ਆਈਏ ਯਾਰ, ਉਧਰ ਸੱਥ 'ਚ ਦੇਖ ਆਉਣੇ ਆ ਯਾਰ। ਇੱਧਰ ਵੀ ਬਹਿ ਜਾਂਦਾ ਹੁੰਦਾ ਸੀ ਕਦੇ ਕਦੇ ਉਹ।
ਹੋਰ ਹੁਣ ਭੈਣ ਦਾ ਦੇਖ ਲਈਏ, ਇੱਧਰ ਦਾ ਕੋਈ ਦੀਂਦਾ ਜੇ ਤਾਂ ਹੈ।
ਦਿਖਦਾ ਤਾਂ ਹੈ ਨਹੀਂ ਯਾਰ।
ਹੋਰ ਬੋਲ ਤੇ ਕਹਾਂ ਤੂੰ ਦੇਖ ਲਈਏ, ਭੈਣ ਦੇ ਲੰਨਾ ਇਹ ਪਤਾ ਨੀ ਕਿੱਧਰ ਵਗ ਜਾਂਦੇ ਆ।
ਊਂ ਨਾ ਫਾਹਾ ਫੂਹਾ ਲੈ ਜੇ ਯਾਰ, ਦੇਖੀ ਹੈ ਇੱਧਰ ਯਾਰ।
ਦੇਖ।
ਹੈ ਨਹੀਂਗਾ।
ਓਏ ਇਹ ਤਾਂ ਦੀਂਹਦਾ ਨੀ ਕਿਤੇ ਕੋਈ।
ਆ ਜਾ ਯਾਰ, ਫਿਰ ਹੋਰ ਪਤਾ ਕਰਦੇ ਆ ਕਿਤੇ।
ਉਹਦੀ ਤਾਂ ਪਹਿਚਾਣ ਹੀ ਵੱਖਰੀ ਆ, ਮੇਰਾ ਸਾਲਾ ਇੱਕ ਤਾਂ ਐਨਕਾਂ ਹੀ ਬਾਹਲੀਆਂ ਤਗੜੀਆਂ ਲਾ ਕੇ ਰੱਖਦਾ।
ਆ ਜਾ ਯਾਰ, ਖੱਜਲ ਖਵਾਰ ਕਰਾਈ ਜਾਂਦਾ ਆਪਾਂ ਨੂੰ ਵੀ ਕੰਜਰ।
ਹੋਰ ਹੁਣ ਭੈਣ ਚੋਦ ਉਧਰ ਤੂੜੀ ਵਾਲੀ ਮਸ਼ੀਨ ਲੱਗ ਰਹੀ ਆ ਮੈਨੂੰ ਲੱਗਦਾ ਨਾ।
ਆ ਮਿਸਤਰੀ ਨੂੰ ਪੁੱਛ ਲਾ।
ਮਿਸਤਰੀ ਨੂੰ ਪੁੱਛਦੇ ਆ ਯਾਰ। ਗੋਰੇ, ਕਿਵੇਂ ਬਈ?
ਠੀਕ ਆ ਬਾਈ ਜੀ।
ਯਾਰ, ਸਾਡੇ ਵਾਲਾ ਸੀਰੀ ਤਾਂ ਨਹੀਂ ਦੇਖਿਆ?
ਸੀਰੀ ਨਾ ਯਾਰ, ਅੱਗੇ ਤਾਂ ਆਉਂਦਾ ਹੁੰਦਾ ਹੁੰਦਾ, ਕਈ ਦਿਨ ਹੋ ਗਏ ਦੇਖਿਆ ਨਹੀਂ ਯਾਰ।
ਕੰਜਰ ਦਾ ਪਤਾ ਨਹੀਂ ਯਾਰ ਕਿੱਧਰ ਵਗ ਗਿਆ ਰੁੱਸ ਕੇ ਯਾਰ।
ਰੁੱਸ ਕੇ ਵਗ ਗਿਆ ਯਾਰ, ਰੁੱਸਣ ਵਾਲਾ ਤਾਂ ਬੰਦਾ ਨਹੀਂ ਸੀ ਯਾਰ ਉਹ।
ਉਹ ਹੋਰ ਤੈਨੂੰ ਪਤਾ ਹੀ ਆ ਬਸ ਯਾਰ, ਪਤਾ ਨਹੀਂ ਕੀ ਗੱਲ ਹੋਈ ਕੰਜਰ ਦਾ, ਕਹਿੰਦਾ ਸੀ ਸਾਲੀ ਦੇ ਵਿਆਹ ਜਾਣਾ।
ਦੇਖ ਲਓ ਉਹ ਨਾ ਕਿਤੇ ਮਰ ਮੁਰ ਜਾਵੇ, ਦੇਖ ਲਓ ਕਿਸੇ ਪਾਸੇ।
ਹੋਰ ਦੇਖਦੇ ਆ ਯਾਰ, ਉਧਰ ਦੇਖ ਕੇ ਆਈਏ ਫਿਰ।
ਉਹ ਪਿੰਡ ਦੇ ਪਰਲੇ ਪਾਸੇ ਘਰ ਦੇ ਰਹਿਣਾ ਦੂਜਾ। ਦੇਖ ਯਾਰ ਲੱਭੀ, ਉਹਨੂੰ ਪਤਾ ਨਹੀਂ ਕਿੱਧਰ ਵਗ ਗਿਆ ਭੈਣ ਦਾ ਯਾਰ, ਕਮਲਾ ਜਿਹਾ ਉਹ ਤਾਂ।
ਦੇਖਦੇ ਆ ਯਾਰ, ਜਿੱਥੇ ਆਇਆ ਥਾ ਇੱਕ ਵਾਰੀ, ਨਹੀਂ ਫਿਰ ਨਾਲ ਦੇ ਪਿੰਡ 'ਚ ਮੈਂ ਤਾਂ ਕਹਿਣਾ ਪੋਸਟਰ ਲਾ ਦਿਆਂਗੇ, ਕੋਈ ਤਾਂ ਕੋਈ ਦੱਸੂਗੀ।
ਹਾਂ, ਆਪਣੇ ਪਿੰਡ ਚ ਲਾ ਦਿਆਂਗੇ ਕੁਛ ਕੁਛ, ਉੱਥੇ ਕੱਢਦੇ ਆ ਨਾ ਜਿਹੜੇ ਪਿੰਡ ਆਪਣੇ ਨਾਲ ਵਾਲੇ, ਉੱਥੇ jhanduke ਕੱਢਦੇ, ਉੱਥੋਂ ਲਵਾ ਲਿਆਵਾਂਗੇ ਯਾਰ ਪੋਸਟਰ ਦੁਕਾਨ ਵਾਲੇ।
ਹੋਰ ਹਾਂ ਹਾਂ, ਗੁੰਮਸ਼ੁਦਾ ਦੀ ਤਲਾਸ਼ ਲਿਖਿਆ ਕੇ ਯਾਰ ਲਾ ਦਿੰਨੇ ਆ ਕੰਜਰ ਦੇ ਦਾ।
ਹਾਂ, ਨਾਮ ਰੱਖ ਦਾਂਗੇ 10-20 ਰੁਪਈਆਂ ਦਾ, ਭੈਣ ਯਾਰ ਕੋਈ ਲੱਭ ਹੀ ਜਾਵੇ ਕਿਤੇ ਦੇਰ, ਨਾਮ ਦੇ ਮਾਰੇ ਤਾਂ ਊਂ ਹੀ ਲੱਭ ਦਿੰਦੇ ਆ ਲੋਕ ਇੱਥੇ।
ਉਹ 10 ਵੀਹ ਵਾਲੀ ਆ ਉਹ, ਹੋਰ ਕਿਹੜਾ ਕੰਜਰ ਦਾ ਨੰਗ ਜਾਂ ਤੰਗ ਕਰੀ ਜਾਂਦਾ ਯਾਰ।
ਹਾਂ, ਹੋਰ ਭੈਣ ਚੋ ਇਹੋ ਜਿਹਾ ਸੀਰੀ ਤੂੰ ਰੱਖਦਾ, ਤੈਨੂੰ ਕੋਈ ਹੋਰ ਸੀਰੀ ਨਹੀਂ ਮਿਲਦਾ?
ਉਹ ਮੈਨੂੰ ਕੀ ਪਤਾ ਸੀ, ਮੈਂ ਤਾਂ ਫਸ ਗਿਆ ਉਹ 'ਚ ਜਮੀ ਕਲਾਮ 'ਚ।
ਟੋਡੇ ਵਾਲਾ ਬੁੜਾ ਜਿਹਾ ਰੱਖਦਾ ਗਾ।
ਓਏ ਹੋਰ ਯਾਰ, ਐਨਕਾਂ ਦੇਖੀਆਂ ਵੇ ਕਿਵੇਂ ਲਾਈਆਂ ਹੁੰਦੀਆਂ,
ਐਨਕ ਦਾ ਭੈਣ ਦਾ ਲੈਣਾ ਲਾ ਲੈਂਦਾ, ਜਿਵੇਂ ਬਿਨਾਂ ਕੁੜੀ ਤੋਂ ਪ੍ਰਾਹੁਣਾ ਉਹ ਬਣਦਾ ਗਾ।
ਉਹ ਰੰਗ ਬਰੰਗੀਆਂ ਐਨਕਾਂ ਲਾ ਕੇ ਕੰਮ ਕਰਦਾ ਨਹੀਂ, ਖੇਤ ਜਾ ਕੇ ਬੁੜੀਆਂ ਦੇਖੀ ਜਾਂਦਾ ਰਹਿੰਦਾ। ਕੀ ਕਰੀਏ ਉਹਦਾ?
ਉਹ ਭੈਣ ਦਾ ਮੈਨੂੰ ਲੱਗਦਾ ਤੁਹਾਨੂੰ ਲਾਂਬਾ ਲੂੰਬਾ ਆਇਆ ਨਹੀਂ ਕਿਸੇ ਦਾ ਹਜੇ ਤੱਕ ਓਏ।
ਲਾਂਬਾ ਕਿਹੜਾ, ਉਹਨੇ ਤਾਂ ਬਾਲੀਆਂ ਬੁੜੀਆਂ ਛੇੜਤੀਆਂ ਪਿੰਡ 'ਚ।
ਭੈਣ ਦਾ ਲੰਨੋ ਮਰਵਾਊ ਸੋਨੂੰ ਵੀ, ਭੈਣ ਦਾ ਲੰਨ ਵਿੱਚ ਲੈ ਕੇ ਮਰੂਗਾ। ਉਧਰੋਂ ਛੀ ਦੇ ਲਾ ਰਿਹਾ ਭੈਣ ਦਾ, ਐਵੇਂ ਥਾਣੇ ਕਚਹਿਰੀਆਂ ਦੇ ਗੇੜੇ ਲਵਾਈ ਜਾਵੇ, ਫੇਰ ਔਖਾ ਹੋ ਜਾਂਦਾ।
ਹੋਰ ਯਾਰ, ਰੋਜ਼ ਲਾਂਬਾ ਆਉਂਦਾ ਘਰੇ ਬੁੜੀਆਂ ਦਾ, ਰੋਜ਼ ਲਾਂਬਾ ਆਉਂਦਾ, ਕਹਿੰਦੇ ਆ ਬਈ ਕੋਲੇ ਅਸੀਂ ਗੋਹਾ ਸਿੱਟਣੇ ਆ ਤੇ ਛੀਟੀਆਂ ਮਾਰੀ ਜਾਂਦਾ ਰਹਿੰਦਾ, ਕਦੇ ਗੀਤ ਗਾਉਣ ਲੱਗ ਜਾਂਦਾ ਕੋਲ ਦੀ। ਇੱਥੇ ਪੁੱਛ ਗਏ ਆਪਾਂ।
ਪੁੱਛ ਲੈ ਇੱਕ ਤਾਂ ਬਾਬਾ ਬੈਠਾ ਹੁੰਦਾ।
ਕਿਵੇਂ ਆ ਬਾਬਾ?
ਠੀਕ ਹੈ ਬਿੱਲਾ, ਤੁਸੀਂ ਦੱਸੋ।
ਵਧੀਆ ਬਾਬਾ। ਇੱਥੇ ਸਾਡੇ ਵਾਲਾ ਸੀਰੀ ਤਾਂ ਹੀ ਦੇਖਿਆ ਬਾਬਾ ਚਰਨਾ?
ਉਹ ਚਰਨਾਂ ਦਾ 5-4 ਦਿਨ ਹੋ ਗਏ, ਮੈਂ ਤਾਂ ਦੇਖਾਂ ਨੀ, ਲਾ ਕੇ ਤਾਂ ਐਨਕਾਂ ਰੱਖਦਾ, ਕੰਮ ਦਾ ਡੱਕਾ ਨਹੀਂ ਕਰਦਾ।
ਉਹ ਐਨਕਾਂ ਜਿਹੀਆਂ ਲਾ ਕੇ ਰੱਖਦਾ।
ਤੁਹਾਡੇ ਨਾਲ ਅਸੀਂ ਕਿੱਥੋਂ ਲਾ ਦੂ ਉਹ?
ਹੋਰ ਪਤਾ ਨਹੀਂ ਬਾਬਾ ਕਿੱਧਰ ਗਿਆ, ਦੇਖਿਆ ਨਹੀਂ ਇੱਧਰ?
ਉਹ ਪੈਸੇ ਲੈ ਗਿਆ, ਉਹ ਲੰਘ ਗਿਆ ਉਹ ਕਿਸੇ ਪਾਸੇ, ਉਹ ਕਿਸੇ ਰਿਸ਼ਤੇਦਾਰੀ ਚ ਵਗ ਗਿਆ, ਉਹ ਇੱਥੇ ਨਹੀਂ ਹੈਗਾ ਹੁਣ, ਪਤਾ ਕਰ ਲਓ ਉਧਰ।
ਸਹੀ ਗੱਲ ਆ ਯਾਰ ਬਾਬਾ। ਪਤਾ ਕਰਦੇ ਆ ਬਾਬਾ, ਕਹਿੰਦਾ ਸੀ ਸਾਲੀ ਦੇ ਵਿਆਹ ਜਾਣਾ, ਪਤਾ ਨਹੀਂ ਰੁੱਸ ਕੇ ਉੱਡ ਗਿਆ।
ਬਸ ਫਿਰ ਪੈਸੇ ਲੈ ਕੇ ਲੰਘ ਗਿਆ ਉਹ।
ਆ ਸੀ ਦੁਕਾਨ ਜੀ, ਦੰਦੀਵਾਲ, ਦੰਦੀਵਾਲ ਐਂਟਰਪ੍ਰਾਈਜ਼ ਹੈ।
ਆ ਯਾਰ, ਇਹਦੀ ਸੇਵ ਕਢਾ ਲੈਨੇ ਪ੍ਰਿੰਟ ਜਿਹਾ, ਉਹ ਤਾਂ ਲਾਉਣੀ ਪੈਣੀ ਆਪਾਂ ਨੂੰ। ਤਾਂ ਫਿਰ ਆਪਾਂ ਪਿੰਡਾਂ ਚ ਲਾ ਲਿਆ ਰੋਜ਼।
ਹੋਰ 2 ਦਿਨ ਹੋ ਗਏ ਭੈਣ ਦਾ ਖਤਮ, ਉਹੀ ਨਹੀਂ ਲੱਭਦਾ ਹੈਗਾ।
ਬੜਾ ਜਿਹੜਾ।
ਹੋਰ ਯਾਰ ਕਿਵੇਂ ਬਾਈ?
ਵਧੀਆ ਬਈ।
ਉਹ ਤੈਨੂੰ ਫੋਟੋ ਜੀ ਭੇਜੀ ਸੀ ਯਾਰ।
ਫੋਟੋ ਕੱਢੀ ਪਈ ਆ ਬਈ, ਕੀ ਚੱਕਰ ਹੋ ਗਿਆ?
ਉਹ ਯਾਰ, ਇਹਦਾ ਸੀਰੀ ਜਿਹਾ ਰੱਖਿਆ ਸੀਗਾ ਯਾਰ, ਉਹਨੇ ਕਪਾਹ ਰੱਖੇ ਹੈਗੇ।
ਅੱਛਾ।
ਉਹ ਯਾਰ ਇਹਨੂੰ ਕਿਹਾ ਸੀ ਉਦੋਂ ਮੰਨ ਲੈ ਗੱਲ ਵੀ ਨਾ ਰੱਖਿਆ ਗਿਆ ਸੀ ਭੈਣ ਤੇ, ਹੁਣ ਉੱਡ ਜਾਂਦਾ ਤੀਜੇ ਦਿਨ।
ਹੋਰ ਯਾਰ, ਪਤਾ ਨੀ ਕੰਜਰ ਦਾ ਬਣ ਕੇ ਕਿੱਧਰ ਵਗ ਗਿਆ ਯਾਰ।
ਅੱਛਾ ਯਾਰ, ਗਲਤ ਗੱਲ ਹੈ ਯਾਰ।
ਹੋਰ ਇਹ ਲਾ ਦਾਂਗੇ ਯਾਰ ਪਿੰਡਾਂ 'ਚ ਯਾਰ, ਤਾਂ ਕਰਕੇ।
ਕੋਈ ਗੱਲ ਨੀ ਬਈ, ਹੋਰ ਲੋੜ ਹੋਵੇ ਦੱਸ ਦਿਓ।
ਠੀਕ ਆ ਬਈ, ਚੰਗਾ।
ਚੰਗਾ ਬਈ, ਠੀਕ ਹੈ ਬਈ।
ਗੁੰਮਸ਼ੁਦਾ ਦੀ ਤਲਾਸ਼, ਇਹ ਤਾਂ ਸਾਡੇ ਵਿਹੜੇ ਵਾਲੇ ਹੀ ਆ, ਇਹ ਤਾਂ ਲੱਛਣ ਹੀ ਮਾੜੇ ਸੀ।
ਓਏ ਆ ਯਾਰ, ਉਹਨਾਂ ਦਾ Siri ਨਹੀਂ ਲੱਗਦਾ ਯਾਰ, ਇਹ ਜਿਹੜਾ ਉਹਦੇ 20,000 ਪਿੱਛੇ ਰੋਈ ਜਾਂਦਾ ਸੀ, ਇਹ ਕਿੱਧਰ ਜਾਂਦਾ ਓਏ? ਵਿਹਲੇ ਫਿਰਦੇ ਆ। ਆ ਦੇਖੀ ਯਾਰ ਕੀ ਕੁਛ ਬਣਦਾ ਉਹ ਵਾਲੇ ਇੱਧਰ ਫਿਰਦਾ। ਓਏ ਆਹ ਕੌਣ ਲਾ ਗਿਆ ਓਏ? ਆਹ ਉਹਨਾਂ ਦਾ Siri ਜਿਹਾ ਲੱਗਦਾ ਯਾਰ। ਹੁਣ ਤਾਂ ਉਧਰ ਫਿਰਦੇ ਸੀ ਯਾਰ ਪਰਾਂ। ਇਹ ਲਾਵਾਂ ਫੋਨ ਉਹਨੂੰ, ਫੋਨ ਲਾਉਣ ਦੇ ਯਾਰ ਲੱਭੀ ਨੂੰ, ਖੜ ਜਾ। ਹੈਲੋ, ਓ ਕਿਵੇਂ ਆ ਲੱਭੀ? ਆਹ ਪੋਸਟਰ ਜਿਹਾ ਤੁਹਾਡੇ Siri ਤੇ ਤੁਸੀਂ ਲਾਇਆ ਤੇ ਕਿਸੇ ਹੋਰ ਨੇ ਲਾਇਆ? ਤੁਸੀਂ ਲਾਇਆ? ਉਹ ਇੱਥੇ ਬਾਬਾ ਬਣਿਆ ਫਿਰਦਾ ਯਾਰ ਆਪਣੇ ਸਕੂਲ ਦੇ ਮਗਰ, ਉਹ ਚੇਲਾ ਚੂਲਾ ਜਿਹਾ ਲਈ ਫਿਰਦਾ ਤੇ ਇੱਕ। ਚੱਲ ਆ ਜਾ, ਇੱਥੇ ਹੀ ਖੜਾ ਮੈਂ ਸਕੂਲ ਦੇ ਮਗਰ ਆਪਣੇ।
ਬਾਬਿਆਂ ਦੀ ਜੈ ਹੋ, ਜੈ ਹੋ, ਜੈ ਹੋ।
ਜੈ ਹੋ ਬੱਚਾ, ਜੈ ਹੋ।
ਬਾਬਾ ਜੀ, ਤੁਹਾਨੂੰ ਭਗਤੀ ਕਰਦੇ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਮੈਨੂੰ 15 ਸਾਲ ਹੋ ਗਏ ਬੱਚਾ ਭਗਤੀ ਕਰਦੇ ਨੂੰ।
ਅੱਛਾ ਜੀ। ਕਿਵੇਂ ਤੁਸੀਂ ਕੀ ਕੁਛ ਕੀਤਾ ਜੀ ਅੱਜ ਤੱਕ ਜੀ?
ਇੱਕ ਤਾਂ ਆਪਾਂ ਜਿਹੜੀ ਗਰਮੀ ਆ ਜਾਂਦੀ ਆ, ਜਿਹਨੂੰ ਲੋਕ ਕਹਿੰਦੇ ਹੁੰਦੇ ਆ ਜੇਠ ਹਾੜ, ਉਦੋਂ ਆਪਾਂ ਨਾ ਐ ਧੂਣ ਗਾਰੇ ਲਾ ਲਾ ਕੇ ਆ ਸ਼ੈੱਡਾਂ ਤੇ ਵਿਚਾਲੇ ਬਹਿ ਜਾਂਦਾ ਮੈਂ।
ਹਾਂਜੀ। ਹਾਂਜੀ। ਅੱਛਾ ਜੀ। ਅੱਛਾ।
ਫਿਰ ਐ ਪੂਰੀ ਤਪੱਸਿਆ ਕੀਤੀ ਆ।
ਬਾਬਾ ਜੀ, ਪਾਥੀਆਂ ਕਿੱਥੋਂ ਲਿਆਉਂਦੇ ਇੰਨੀਆਂ?
ਪਾਥੀਆਂ ਤਾਂ ਆਪੀ ਸੇਵਾਦਾਰ ਦੇ ਜਾਂਦੇ ਆ ਤੇਰੇ ਬਾਰੇ ਅੱਗੇ।
ਅੱਛਾ, ਅੱਛਾ ਜੀ।
ਤੇ ਮੈਂ ਇੱਕ ਵਾਰੀ ਰਾਜਸਥਾਨ 'ਚ ਸੀਗਾ, ਉੱਥੇ ਠੰਡ ਸੀਗੀ ਬਾਹਲੀ ਰਾਜਸਥਾਨ 'ਚ, ਤੇ ਫਿਰ ਉੱਥੇ ਮੈਂ ਨਾ ਡੇਰੇ ਦੇ ਵਿੱਚ ਐ ਤੌੜੇ, ਠੰਡਾ ਤੌੜੇ ਉਹ ਸਿਰ 'ਚ ਪੈਂਦੇ ਰਹੇ।
ਰਾਜਸਥਾਨ ਚ ਜੀ? ਅੱਛਾ ਜੀ। ਅੱਛਾ।
ਇੰਨੀ ਤਪੱਸਿਆ ਕੀਤੀ ਆ, ਗੱਲ ਹੀ ਛੱਡ ਦੇ।
ਅੱਛਾ ਜੀ। ਮੈਂ ਫਿਰ ਅੱਗ ਖਾਂਦੇ ਖਾ ਲੈਣੇ ਵੀ।
ਨਹੀਂ, ਅੱਗ ਨਹੀਂ ਖਾਧੀ, ਉਹ ਤੈਨੂੰ ਕਿਸੇ ਨੇ ਗਲਤ ਫਹਿਮੀ ਪਾਤੀ।
ਅੱਛਾ ਜੀ।
ਚੱਲ ਬੱਚਾ, ਤੂੰ ਲੱਤਾਂ ਲੁੱਤਾਂ ਘੁੱਟ, ਸੇਵਾ ਸੁਵਾ ਤਾਂ ਕਰਦਾ ਨਹੀਂ ਐ ਕਿਵੇਂ ਤੂੰ?
ਫਿਰ ਲੱਤਾਂ ਦਾ ਮਸਾਲਾ ਜੀ।
ਨਹੀਂ, ਐਂ ਮੈਂ ਘੁੱਟਦੇ ਯਾਰ। ਹਾਂ, ਗੁਣ ਤੈਨੂੰ ਦੇ ਕੇ ਜਾਵਾਂਗੇ ਜਾਂਦੇ ਹੋਏ।
ਮੈਨੂੰ ਅੱਜ ਗੁਣ ਦਿਓ ਕੋਈ ਜੀ। ਗੁਣ ਦਿਓ ਜੀ ਮੈਨੂੰ ਵੀ।
ਹਾਂ, ਤੂੰ ਕਿੱਥੋਂ ਆਇਆ ਬੱਚਾ?
ਮੈਂ ਵੀ ਪਟਿਆਲੇ ਤੋਂ ਜੀ।
ਪਟਿਆਲੇ ਤੋਂ, ਐਡੀ ਦੂਰ?
ਮੈਂ ਹੋਰ ਦੱਸ ਪਾਈ ਸੀ ਕਿਸੇ ਨੇ ਜੀ।
ਅੱਛਾ।
ਕਹਿੰਦੇ ਪਿੰਡ ਝੰਡੂਆਂ ਚ ਬਾਬਾ ਜੀ ਇੱਕ। ਮੈਂ ਤੁਹਾਡੇ ਕੋਲ ਆਇਆ ਸੀ ਜੀ।
ਹਾਂ, ਬਸ ਤੈਨੂੰ ਐ ਪੂਰਾ ਵਧੀਆ ਗੁਣ ਦੇਵਾਂਗੇ, ਤੂੰ ਬਸ ਮੰਨ ਜੇ, ਤੈਨੂੰ ਮੰਨ ਜਾਣਗੇ ਜਿਹੜਾ ਤੇਰੇ ਕੋਲੇ ਆਇਆ ਕਰੂਗਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੈਨੂੰ ਅੱਜ ਤੋਂ ਬਾਅਦ ਆਪਾਂ ਪੱਕਾ ਚੇਲੀ ਮੰਨ ਲਿਆ, ਠੀਕ ਹੈ?
ਠੀਕ ਹੈ ਜੀ। ਆਪਾਂ ਕੋਈ ਵਧੀਆ ਥਾਂ ਭਾਲੀਏ ਜੀ।
ਹਾਂ ਯਾਰ, ਥਾਂ ਵਧੀਆ ਭਾਲੀਏ ਯਾਰ ਕੋਈ।
ਬਾਬਾ ਜੀ, ਤੁਹਾਨੂੰ ਇੰਨੇ ਸਾਲ ਹੋ ਗਏ, ਕੋਈ ਡਾਹ ਉੱਤੇ ਡਿੱਗ ਪਈ, ਉੱਥੇ ਗਾਦਾ ਵੀ ਤੁਹਾਡੇ ਸਾਹਮਣੇ ਕੀਤਾ ਪਿਆ ਇੰਨਾ ਹੀ।
ਹਾਂ ਹਾਂ, ਉਹ ਬੱਚਾ ਇਹ ਨਹੀਂ ਬੋਲਦੇ ਹੁੰਦੇ, ਇਹ ਜੰਗਲਾਂ 'ਚ ਹੀ ਤਪੱਸਿਆ ਹੁੰਦੀ ਹੁੰਦੀ ਆ।
ਆ ਜੰਗਲਾਂ ਤੇ ਬਸ ਹੈਗੀ ਇੱਥੇ ਮੁਸ਼ਕ ਮਾਰਦੀ ਦੀ ਸੜੀ ਜੀ।
ਮੁਸ਼ਕ ਮਾਰਦੀ ਆ, ਹੁਣ ਫਿਰ ਆਸੇ ਤੇ ਪਾਸੇ ਉਹ ਮਰ ਜਾਂਦੇ ਆ ਕੋਈ, ਫਿਰ ਉਹ ਤਾਂ ਮੁਸ਼ਕ ਮਾਰਨੀ ਪੈਂਦੀ ਆ ਸਾਧੂ ਸੰਤਾਂ ਨੂੰ, ਕੋਈ ਮੁਸ਼ਕ ਨਹੀਂ।
ਕਿਸੇ ਕਿਸੇ ਹਸਪਤਾਲ ਚ ਇਲਾਜ ਨਹੀਂ ਹੋਣਾ ਜੀ ਇੱਥੇ, ਆਪਾਂ ਹਫਤਾ ਲਾਤਾ।
ਉਹ ਬਸ ਆਪਾਂ ਚੱਲਦੇ, ਆਪਾਂ ਨੂੰ ਡੇਰਾ ਮਿਲ ਗਿਆ ਹੁਣ, ਆਪਾਂ ਡੇਰੇ 'ਚ ਜਾਵਾਂਗੇ ਹੁਣ।
ਬਸ ਠੀਕ ਹੈ ਜੀ। ਫੇਰ ਕੰਡੇ ਵੱਜੇ ਬੈਠਣ ਪਾਈ ਮੈਂ ਬੈਠਾ, ਮਤਲਬ ਬੈਠਾ ਜੀ ਇੱਥੇ ਥੱਲੇ ਲੱਗ ਕੇ ਹੁੰਦੀ ਜੀ।
ਬਸ ਡੇਰਾ ਮਿਲ ਗਿਆ, ਆਪਾਂ ਡੇਰੇ 'ਚ ਜਾਵਾਂਗੇ।
ਠੀਕ ਹੈ ਜੀ।
ਲੱਭੀ ਯਾਰ, ਇੱਥੇ ਕਿਤੋਂ ਲੁਕਿਆ ਹੋਊਗਾ ਯਾਰ ਉਹ, ਮੁਸ਼ਕ ਤਾਂ ਦੇਖ ਕਿੰਨੀ ਮਾਰਦੀ ਆ ਯਾਰ ਇੱਥੇ।
ਉਹ ਨਾ ਨਾ, ਜਗਜੀਤ ਕਹਿੰਦਾ ਸੀਗਾ ਯਾਰ ਇੱਥੇ ਹੀ ਖੜਾ ਹੋਊਗਾ, ਕਹਿੰਦਾ ਸੀਗਾ ਮੈਂ ਇੱਥੇ ਖੜਾਂਗਾ। ਜਗਜੀਤ ਵੀ ਹੈ ਨਹੀਂ ਇੱਥੇ ਤਾਂ ਯਾਰ, ਮੁਸ਼ਕ ਵਾਲੀ ਮਰੀ ਜਾਂਦੀ ਆ। ਸਹੀ ਗੱਲ ਆ ਯਾਰ, ਦੇਖਦੇ ਆ ਚੱਲ ਅੱਗੇ ਚੱਲ ਕੇ ਆਪਾਂ, ਗਾਹਾਂ ਹੋਊਗਾ ਕੰਜਰ ਦਾ ਉਹ। ਓਏ ਬੰਦਾ ਤਾਂ ਉਹ ਗੰਦ ਹੀ ਆ ਕੰਜਰ ਦਾ, ਗੰਦ 'ਚ ਹੀ ਲੁਕਦਾ ਹੋਊਗਾ। ਆਹ ਬੈਠਾ ਉਹ ਮੇਰਾ ਲੌਡਾ, ਕੰਜਰ ਦੇ ਨੂੰ ਦੇਖਦੇ ਆ ਜਾ ਕੇ ਅੱਗੇ। ਉਹ ਚੱਲ ਤੂੰ ਇੱਧਰ ਦੀ ਹੋ ਕਰਾਂ।
ਆ ਗਿਆ, ਆ ਗਿਆ ਮੈਂ ਇੱਧਰ।
ਲੋ ਬਾਬੂ ਜੀ, ਸੰਗਤਾਂ ਆ ਗਈਆਂ ਜੀ, ਸੰਗਤਾਂ।
ਓਏ ਸੰਗਤਾਂ ਕਿਹੜਾ ਆ ਗਈਆਂ ਬੱਚਾ, ਇਹ ਤਾਂ ਕਾਲ ਆ ਗਿਆ ਆਪਣਾ।
ਕਾਲ ਕਿਵੇਂ ਆ ਗਿਆ ਜੀ?
ਮੈਂ ਦੱਸਦਾ ਇਹ ਤਾਂ ਕਿਵੇਂ ਆ ਗਿਆ ਨਾ। ਤੂੰ ਓਏ ਮੇਰੇ ਲੌਡਿਆ ਇੱਥੇ ਆ ਕੇ ਬਾਬਾ ਬਣ ਕੇ ਬਹਿ ਗਿਆ ਤੇ ਕੰਮ ਕੌਣ ਕਰੂਗਾ ਪਿੰਡ?
ਹਾਂ ਨਾ ਬੋਲ ਮੇਰੇ ਬਾਬੇ ਨੂੰ।
ਤੇਰੇ ਬਾਬੇ ਨੂੰ ਐ ਨਾ ਬੋਲ ਕੇ, ਸਾਡੇ ਨਾਲ Siri ਰਲਿਆ ਹੋਇਆ 1.5 ਲੱਖ ਚ ਇਹ।
ਇਹ ਬਾਬਾ ਕਹਿੰਦਾ 20 ਸਾਲ ਹੋ ਗਏ ਬਾਬੇ ਬਣੇ ਨੂੰ ਇਹਨੂੰ ਜੀ।
ਹੋ ਗਏ 20 ਸਾਲ ਇਹਨੂੰ।
ਉਹ 20 ਸਾਲ ਬਾਬੇ ਬਣੇ ਨੂੰ ਹੋਇਆ ਸਾਲਿਆ, 2 ਮਹੀਨੇ ਪਹਿਲਾਂ ਤਾਂ ਸਾਡੇ ਨਾਲ ਸੀਰੀ ਲਿਆ ਸਾਲਾ, ਜਦੋਂ ਸੀਜ਼ਨ ਦਾ ਟਾਈਮ ਆਉਂਦਾ ਉਦੋਂ ਟੱਪ ਜਾਂਦਾ।
ਟਪਾ ਰੱਖਿਆ ਇਹਨੇ।
ਓ ਯਾਰ ਮੈਂ ਤਾਂ ਫਿਰ ਉਹ ਕਰਨੀ ਸੀਗਾ।
ਓਏ ਇੱਧਰ ਆ, ਓਏ ਗੱਲ ਸੁਣ।
ਓਏ ਖੜ ਜਾ ਹੁਣ, ਵੱਡਾ ਚੇਲਾ।
ਉਹ ਭੱਜ ਗਿਆ ਤੇਰਾ ਚੇਲਾ। ਨਾ ਤੂੰ ਇੱਥੇ ਭਗਮਾ ਚੋਲਾ ਪਾਈ ਬੈਠਾਂਗਾ ਤੇ ਤੈਨੂੰ
ਮੇਰੀ
ਲੋਕਾਂ ਨੂੰ ਫੁੱਦੂ ਬਣਾਉਣੇ ਤੁਸੀਂ
1.5 ਲੱਖ ਦਿੱਤਾ ਸੀ ਅਸੀਂ, ਕਾਹਦੇ ਵਾਸਤੇ ਦਿੱਤਾ?
ਉਹ ਮੇਰੀ ਗੱਲ ਸੁਣ, ਮੈਂ ਸਾਲੀ ਦੇ ਵਿਆਹ ਜਾਣਾ, ਤੁਸੀਂ ਮੈਨੂੰ ਰੁਪਈਏ ਦਿੱਤੇ?
ਨਾ, ਫਿਰ ਇੱਥੇ ਲੋਕਾਂ ਨੂੰ ਫੁੱਦੂ ਥੋੜੀ ਬਣਾਉਣਾ ਸਾਲਾ ਪੈਸੇ ਦਾ।
ਉਹ ਦੁਨੀਆ ਫੁੱਦੂ ਬਣਾਉਣ ਵਾਸਤੇ ਆ, ਬਣਾਈ ਚੱਲੋ।
ਨਾ ਤੂੰ ਇੱਥੇ ਬਹਿ ਗਿਆ ਆ ਕੇ ਤੇ ਤੂੜੀ ਕੌਣ ਪਾਊਗਾ ਫਿਰ ਘਰੇ?
ਓਏ ਯਾਰ ਤੁਸੀਂ ਕਹਿੰਦੇ ਤੂੜੀ ਪਾ ਸੁਭਾਅ ਚ ਕੌਣ ਬਣੇ?
ਸੁਬਾਹ ਚ ਤੂੰ ਬੜੇਗਾ, 1.5 ਲੱਖ ਦਾ ਤੂੰ ਲੈਤਾ ਹੈ।
ਰੁਪਈਏ ਤੂੰ ਲੈਤੇ ਹੈਗੇ।
ਓਏ ਇੱਥੇ ਤਾਂ ਨਜ਼ਾਰੇ ਆ, ਬਾਬਾ ਬਣ ਗਿਆ, ਚੰਗੀ ਸੇਵਾ ਹੁੰਦੀ ਆ, ਲੱਤਾਂ ਘੁੱਟਦੇ ਆ, ਚੰਗਾ ਫਲ ਫਲੂਟ ਆਉਂਦੇ ਆ।
ਘੋੜਦੇ ਆ ਲੱਤਾਂ, ਖੜ ਜਾ ਤੈਨੂੰ ਮੈਂ ਦੱਸਦਾ ਨਾ। ਅਸੀਂ
ਹੱਥ ਨਾਲ ਹਸੀ ਮਾਇਆ, ਹੱਥ
ਇਹ ਇਹਦੇ ਕਰ ਪਰੇਡ, ਕਰ ਪਰੇਡ।
ਪੋਸਟਰ ਲਾਉਂਦੇ ਫਿਰਦੇ ਆ, ਪੋਸਟਰ ਲਾਉਂਦੇ ਫਿਰਦੇ ਆ ਹੈਂ?
ਭਸਮ ਕਰ ਦੂੰਗਾ। ਉਹ ਮਾਰਤਾ, ਛੜਾ ਦੇ ਚੇਲਿਆ, ਉਹ ਚੇਲਿਆ ਛੜਾ ਦੇ।
ਓਏ ਅਸੀਂ ਤਾਂ ਖਰਚਾ ਕਰੀ ਜਾਂਦੇ ਆ ਪਿੰਡ 'ਚ, ਪੋਸਟਰ ਲਾਈ ਜਾਂਦੇ ਆ ਹੈਂ।
ਬਸ ਉਹ ਬਸ ਛੱਡ।
ਕਿਸੇ ਭੁੱਖੇ ਨੰਗ ਨੂੰ ਫਲ ਸੀ ਬਾਬੇ ਚਾਂਦੀ ਬਣਾ ਦੇ, ਗੋੜ ਪਿੰਡਾ ਲਾਲ ਹੋ ਗਿਆ ਬਾਬੇ ਦਾ। ਉਹਨਾਂ ਦੇ ਤੇ ਲੋਕਾਂ ਨੂੰ ਮੁੰਡੇ ਦੇ ਤੇ ਫਲ, ਇਹਨੂੰ ਤਾਂ ਦੇ ਤੇ ਸੀ ਗੁਣ ਭੱਜ ਲੈਣੇ ਆਪਾਂ ਨੂੰ ਕੁੱਟਣਗੇ ਇੱਥੇ।